ਯਾਰ ਆਹ ਕੁੱਤਾ ਵਧੀਆ ਦਾ, ਆਹੀ ਲੈਣੇ ਆ। ਚੱਲ ਥੱਲੇ ਨੰਬਰ ਹੈਗਾ, ਪੁੱਛ ਕੇ।
ਓ ਯਾਰ, ਇੱਕ ਤੇ ਫੋਨ ਬੜੀ ਛੇਤੀ ਆਉਣ ਲੱਗ ਪੈਂਦਾ। ਹੈਲੋ, ਕੌਣ ਬੋਲਦਾ ਭਾਜੀ?
ਮੈਂ ਕੁੱਤਾ ਲੈਣਾ ਸੀ ਯਾਰ। ਹਾਂਜੀ, ਉਹੀ ਐਡਰੈਸ ਆ ਜਿਹੜਾ ਤੁਸੀਂ OLX ਤੇ ਦਿੱਤਾ ਹੋਇਆ ਥੱਲੇ।
ਹਾਂਜੀ, ਤੁਹਾਨੂੰ ਉੱਤੇ ਹੋਣਾ ਐਡਰੈਸ ਹੋਣਾ ਸਾਰਾ, ਆ ਜਾਓ ਜੀ ਇੱਥੇ। ਹਾਂਜੀ ਹਾਂਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਠੀਕ ਠੀਕ, ਓਕੇ ਓਕੇ, ਆ ਜਾਓ, ਆ ਜਾਓ। ਐਡਰੈਸ ਤੇ ਇੱਦਾਂ ਪੁੱਛਦਾ ਜਿੱਦਾਂ ਗੱਡੀ ਖਰੀਦਣ ਆਉਣ ਲੱਗਾ ਹੁੰਦਾ।
ਚੱਲ ਯਾਰ, ਅੱਜ ਜਾ ਕੇ ਅੱਜ ਕੁੱਤਾ ਲੈ ਹੀ ਆਉਣਾ ਹੁਣ ਡੌਗ। ਦੇਖਦੇ ਪਸੰਦ ਕਰਕੇ, ਜੇ ਵਧੀਆ ਲੱਗਾ ਲੈ ਆਉਣਾ। ਇਹ ਸਾਹਿਬ, ਉਹ ਸਾਹਮਣਾ ਘਰ ਭਾਈ ਦਾ। ਉਹ ਤੇਰੀ ਇੰਨੀ ਤੇਜ਼ ਹੈ। ਉਹ ਲੱਗਦਾ ਘਰ ਤੇ ਆਹੀ ਆ, ਦੇਖਦੇ ਆ ਬੂਹਾ ਖੜਕਾ। ਉਹ ਭਾਈ, ਹੈਗਾ ਭਾਈ? ਤੇਰਾ ਭਲਾ ਵੀ ਤੇ ਜਿੰਦਰਾ ਲੱਗਾ ਓਏ। ਯਾਰ, ਫੇਰ ਕਿਹੜਾ ਘਰ ਹੋਊਗਾ? ਆਹ ਵਾਲਾ ਪੁੱਛ ਕੇ ਦੇਖਦੇ ਆ। ਉਹ ਭਾਊ, ਹੈਗਾ ਕੋਈ? ਉਹ ਤੇਰਾ ਭਲਾ ਹੋ ਯਾਰ, ਅੰਦਰੋਂ ਪੈ ਗਿਆ ਈ ਓਏ।
ਲੱਗਦਾ ਆ ਹੀ ਗਿਆ ਈ ਫੇਰ, ਉਹ ਵੀ ਲੱਗਦਾ ਸਿੱਧਾ ਘਰੇ ਹੀ ਆਇਆ ਓਏ। ਕਿੱਦਾਂ? ਰੁਕ ਜਾ ਇੱਕ ਮਿੰਟ, ਤੂੰ ਪਈ ਜਾ, ਤੂੰ ਭਜਾ ਦੇ ਗਾਹਕ ਟਾਈਮ ਤੇਰੀ। ਓਏ ਪਰਾਂ ਹੋ, ਤੈਨੂੰ ਤਾਂ ਪੋਤਾ ਨਿਆ ਕਰਦਾ ਸੂਤ। ਹੈਗਾ ਕੋਈ? ਕੌਣ ਆ?
ਉਹ ਜਿਹਦੇ ਮੋਢੇ ਤੇ ਧੌਣ ਆ।
ਤੇਰਾ ਭਲਾ ਈ ਓਏ, ਇਹ ਚੁਟਕਲੇ ਵੀ ਬੋਲਦਾ ਈ ਓਏ। ਵੇਖਦੇ ਆ ਕੌਣ ਆ, ਉਹੀ ਹੋਣਾ ਮੇਰੇ ਹਿਸਾਬ ਨਾਲ। ਓ ਯਾਰ, ਤੂੰ ਤੇ ਟਿਕ ਜਾ ਪਹਿਲਾਂ, ਮੇਰੇ ਤੋਂ ਅੱਗੇ ਤੂੰ ਤੁਰਨ ਡਿਆ, ਐਵੇਂ ਚੰਡਾਂ ਖਾਊਂਗਾ ਮੇਰੇ ਤੋਂ।
ਭਾਈ ਯਾਰ, ਰੰਗ ਬੜਾ ਸੋਹਣਾ ਕੀਤਾ ਯਾਰ, ਆਪ ਕੀਤਾ ਈ?
ਤੇ ਰੰਗ ਭਾਜੀ ਅਸੀਂ ਆਪ ਹੀ ਕੀਤਾ ਵਾ, ਹੋਰ ਅਸੀਂ ਕਿੱਥੋਂ ਕਰਾਉਣਾ? ਤੁਸੀਂ ਕੁੱਤਾ ਲੈਣ ਆਏ ਆ ਕਿ ਠੇਕਾ ਮਾਰਨਾ ਏ ਘਰ ਦਾ?
ਕੋਈ ਨਹੀਂ, ਅਗਲੀ ਵਾਰੀ ਤੁਹਾਨੂੰ ਕਵਾਂਗੇ, ਕਰ ਦਿੰਦੇ।
ਓਏ ਇੱਕ ਤੇ ਤੂੰ ਨਹੀਂ ਟਿਕਦਾ ਓਏ, ਟਿਕ ਜਾ ਹਾਂ, ਚੁੱਪ ਰਹੀਦਾ ਹੁੰਦਾ। ਆਜੋ ਫਿਰ ਭਾਜੀ, ਤੁਸੀਂ ਗੱਲਾਂ ਹੀ ਬਹੁਤ ਕਰਦੇ ਆ, ਆਜੋ ਬਹਿ ਜਾਓ। ਉਹ ਮੈਂ ਕਿਹਾ ਥੱਲੇ ਬਹਿ ਜਾਓ।
ਉਹ ਭਰਾਵਾ ਥੱਲੇ? ਮੈਂ ਮਾਮਾ ਇਹ ਪੱਤੇ ਖੇਡਣੇ ਆ? ਤੇ ਬਹਿ ਜਾ ਯਾਰ, ਆਇਆ ਬਹਿ ਜਾ। ਉਹ ਭਰਾਵਾ ਬਹਿ ਤੂੰ ਪਹਿਲਾਂ, ਜਿੰਨਾ ਤੂੰ ਤਾਂ ਬਹਿ ਦਾ, ਤੂੰ ਬਹਿ ਜਾ। ਆਹੋ, ਮੈਂ ਭਰਾਵਾ ਮੈਂ ਬਹਿ ਜਾਂਦਾ। ਆ ਲੈ, ਹੋਰ ਸੁਣਾ ਫਿਰ ਕਿੱਦਾਂ, ਕੀ ਹਾਲ ਚਾਲ?
ਇਹ ਤੇ ਕੁਰਸੀਆਂ ਭਾਈ ਹੁਣਾਂ ਵਾਸਤੇ ਆ।
ਭਾਈ ਯਾਰ, ਤੁਹਾਡਾ ਕੁੱਤਾ ਬੜਾ ਸੋਹਣਾ ਯਾਰ, ਲੱਗਦਾ 4x4 ਲੱਗਾ ਇਹਦਾ ਇਕੱਠਾ ਹੀ ਇੱਕੋ ਵਾਰੀ, ਭੱਜਾ ਹੀ ਫਿਰਨ ਡਿਆ ਮਗਰ, ਟਿਕਦਾ ਹੀ ਨਹੀਂ।
ਵਧੀਆ ਨਾ ਭਾਈ, ਤੁਹਾਨੂੰ ਪਤਾ ਭਾਈ ਪਾਲਿਆ ਨਾ, ਫਿਰ ਗੱਲ ਤੇ ਪਾਲਣ ਦੀ ਆ।
ਭਾਈ, ਇਹਨੂੰ ਸਾਹ ਸੂਹ ਚੜ੍ਹਦਾ ਕਿ ਨਹੀਂ?
4x4 ਨੂੰ ਭਾਜੀ ਤੁਸੀਂ ਕਿਹੜਾ ਕਿਤੇ ਟਰੈਕਟਰ ਖਰੀਦਣ ਆਏ ਆ? ਹੱਦ ਹੋਈ ਪਈ ਭਾਈ, ਜਾਨਵਰ ਆ ਇਹ, ਥੋੜ੍ਹੀ 4x4 ਹੁੰਦੇ ਆ। ਹੱਦ ਹੋਈ ਪਈ ਤੁਹਾਡੇ ਲਈ। ਦੇਖ ਲਓ, ਬਾਕੀ ਸਾਰਾ ਕੁਝ ਓਕੇ ਆ, ਲੱਤਾਂ ਬਾਹਾਂ ਦੇਖਣੀਆਂ ਵਾ, ਬਾਕੀ ਤੁਹਾਡੇ ਸਾਹਮਣੇ ਬੱਝਾ ਵਾ, ਤੁਹਾਡੇ ਵਰਗਾ ਹੀ ਆ। ਉਹ ਤੁਹਾਡੇ ਵਰਗਾ ਨਹੀਂ, ਮਤਲਬ ਤੁਹਾਡਾ ਹੀ ਆ।
ਭਾਈ ਯਾਰ, ਫਿਰ ਵੀ ਰੇਟ ਦੱਸ ਯਾਰ ਇਹਦਾ ਪੱਕਾ ਕੀ ਲੱਗੂਗਾ?
ਰੇਟ ਭਾਈ ਤੁਸੀਂ ਦੇ ਰਹੇ ਹੋ ਕੋਈ 20,000 ਰੁਪਈਆ, 20,000 ਦੇ ਦਿਓ ਤੁਸੀਂ। ਤੁਸੀਂ ਆਪਣੇ ਬੰਦੇ ਆ, ਚਲੋ ਤੁਸੀਂ 25 ਦੇ ਦਿਓ ਫਿਰ।
ਦੇਖ ਲੈ ਯਾਰ, ਕਿਸ਼ਤਾਂ ਕਰ ਲਾ, ਮੈਂ ਕਿਸ਼ਤਾਂ ਹੀ ਹੁਣ ਮਾੜੀ ਮੋਟੀ ਤਾਰ ਲਾਂਗੇ ਕਿਤੇ।
ਕਿਸ਼ਤਾਂ ਨੂੰ ਭਾਜੀ ਤੁਸੀਂ ਦੱਸੋ ਕਿਤੇ ਗੱਡੀ ਖਰੀਦਣ ਆਏ ਆ, ਕਿਤੇ ਤੁਸੀਂ ਬੁਲਟ ਖਰੀਦਣ ਆਏ ਆ, ਕਿਤੇ ਤੁਸੀਂ ਸਪਲੈਂਡਰ ਖਰੀਦਣ ਆਏ ਆ, ਕਿਤੇ ਤੁਸੀਂ ਸਕੂਟਰੀ ਖਰੀਦਣ ਆਏ ਆ? ਉਹੀ ਗੱਲਾਂ ਕਰਨ ਦੇ ਭਾਈ ਤੁਸੀਂ ਕਿਸ਼ਤਾਂ ਵਾਲੀਆਂ, ਟਾਈਮ ਖਰਾਬ ਕਰਨ ਦੇ ਆ। ਛੇਤੀ ਕਰੋ ਭਾਈ, ਸਾਡੇ ਜਿੰਮੂ ਦਾ ਟਾਈਮ ਹੋ ਗਿਆ ਵਾ ਜੋਗਿੰਗ ਦਾ।
ਹੈ ਭਾਈ, ਇਹ ਵੀ ਕਰਦਾ ਯਾਰ ਜੋਗਿੰਗ? ਯਾਰ ਜਿਹੋ ਜਿਹਾ ਇਹ ਲੱਗਣ ਡਿਆ, ਮੈਨੂੰ ਤਾਂ ਲੱਗਦਾ ਯੋਗਾ ਯੋਗਾ ਵੀ ਕਰਦਾ ਹੋਣਾ ਫਿਰ। ਯਾਰ ਕੁੱਤਾ ਤੁਹਾਡਾ ਸਿਆਣਾ ਲੱਗਦਾ।
ਹਾਂਜੀ ਹਾਂਜੀ ਭਾਜੀ, ਸਹੀ ਕਿਹਾ ਤੁਸੀਂ, ਯੋਗਾ ਵੀ ਕਰਦਾ ਵਾ। ਕਰ ਲਿਆ ਕਰੋ ਇਕੱਠੇ ਯੋਗਾ। ਭਾਜੀ ਯਾਰ ਕੁੱਤਾ ਵਾ, ਉਹ ਸਿਰਫ ਰਾਖੀ ਕਰਨ ਵਾਸਤੇ ਆ, ਜਿੱਦਾਂ ਕੋਈ ਚੋਰ ਚੂਰ ਨਹੀਂ ਹੁੰਦਾ ਤੁਹਾਡੇ ਵਰਗਾ, ਇਹ ਗੱਲ ਆ, ਇਹ ਚੱਕਰ ਆ। ਬਾਕੀ ਤੁਸੀਂ ਦੇਖ ਸਕਦੇ ਆ, ਠੀਕ ਆ ਜੀ। ਤੇ ਛੇਤੀ ਕਰੋ ਭਾਈ, ਮੈਨੂੰ ਫੋਨ ਆ ਗਿਆ, ਮੈਂ ਜਾਣਾ ਵੀ ਆ। ਮਾੜਾ ਦੱਸੋ ਫਿਰ ਤੁਸੀਂ ਜੇ ਲੈਣਾ ਵਾ ਤੇ ਰੇਟ ਕਰ ਲਓ।
ਯਾਰ ਭਾਜੀ, ਇਹਦਾ ਮੈਂ ਦੇਣਾ 2150 ਰੁਪਏ ਬਸ, ਇਹ ਤੋਂ ਨਾ ਉੱਤੇ ਨਾ ਥੱਲੇ। ਦੇਖ ਲੈ, ਜੇ ਤੈਨੂੰ ਜਾਇਜ਼ ਜਾਇਜ਼ ਲੱਗਦਾ ਤੇ ਦੱਸ ਦੇ, ਨਹੀਂ ਤੇ ਭਰਾ ਫਿਰ ਮੈਂ ਗਾਂਹ ਜਾਵਾਂ।
ਭਾਜੀ ਤੁਸੀਂ ਭਾਵੇਂ ਜਾਓ ਗਾਂਹ ਤੇ ਭਾਵੇਂ ਜਾਓ ਪਛਾਂਹ, ਰੇਟ ਨਹੀਂ ਇਹਦਾ ਇੱਕ ਵੀ ਘੱਟ ਹੋਣਾ। 2150 ਤੇ ਤੁਸੀਂ ਇਦਾਂ ਕਹਿੰਦੇ ਜਿੱਦਾਂ ਤੁਹਾਡੇ ਕੁੱਤੇ ਨੂੰ ਸ਼ਗਨ ਪਾਉਣ ਦੇ ਹੁੰਦੇ ਤੁਸੀਂ। ਉਹੀ ਗੱਲਾਂ ਯਾਰ ਭਾਈ ਤੁਸੀਂ ਕਰਨ ਦੇ, ਦੱਸੋ ਯਾਰ। ਲੈਣਾ ਵਾ ਦੱਸੋ, ਨਹੀਂ ਤੇ ਫਿਰ ਤਿੱਤਰ ਹੋ ਜਾਓ ਇੱਥੋਂ, ਨਾਲੇ ਕਿਰਾਇਆ ਦੇ ਜਿਓ, ਤੁਸੀਂ ਸਕੂਟਰੀ ਵੀ ਲਾਈ ਹੈ।
ਉਹ ਚੱਲ ਠੀਕ ਆ ਭਰਾਵਾ, ਚੱਲਾਂ ਵਾ। ਮੈਨੂੰ ਲੱਗਦਾ ਘਰ ਤੇ ਲੜ ਲੜ ਕੇ ਤਪਿਆ ਵਾ। ਉਹ ਜਾ ਭਰਾਵਾ ਦਿਆ ਯਾਰ, ਸਕੂਟਰੀ ਦੇ ਪੈਸੇ ਦੇਣ ਨੂੰ ਤੂੰ ਇੱਥੇ ਪ੍ਰਾਈਵੇਟ ਜਗ੍ਹਾ ਵਾ? ਉਹ ਜਾ ਭਰਾ, ਮੈਂ ਚੱਲਾਂ ਈ ਆ। ਆਹੋ, ਤੇਰੇ ਕੋਲ ਲੈਣਾ ਸੀ ਕੁੱਤਾ ਯਾਰ, ਅਸੀਂ ਕਿਤੇ ਹੋਰ ਪੁੱਛ ਲਾਂਗੇ। ਇੱਕ ਤਾਂ ਜਗ੍ਹਾ ਨਹੀਂ ਸਹੀ ਬਣਾ ਕੇ ਦੇ ਸਕਦੇ।